ਪਿਛਲੇ ਮਹੀਨੇ ਹੋਈਆਂ Talwara ਨਗਰ ਕੌਂਸਲ ਚੋਣਾਂ ਦੇ ਨਤੀਜਿਆਂ ਤੋਂ ਲਗਭਗ ਸਵਾ ਮਹੀਨੇ ਬਾਅਦ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਆਸ਼ੂ ਅਰੋੜਾ ਪ੍ਰਧਾਨ ਬਣੇ ਅਤੇ ਆਮ ਆਦਮੀ ਪਾਰਟੀ ਦੇ ਹੀ ਅੰਕੁਰ ਸੂਦ ਵਾਈਸ ਪ੍ਰਧਾਨ ਬਣੇ। ਪਿਛਲੇ ਦਿਨ ਸੰਪੰਨ ਚੋਣਾਂ ਵਿੱਚ ਆਪ ਅਤੇ ਕਾਂਗਰਸ ਨੇ ਛੇ-ਛੇ ਸੀਟਾਂ ਜਿੱਤੀਆਂ ਸਨ ਤੇ ਇੱਕ ਸੀਟ ਬੀਜੇਪੀ ਨੇ ਜਿੱਤੀ ਸੀ ਤੇ ਬੀਜੇਪੀ ਦੀ ਇਸ ਇੱਕ ਸੀਟ ਨੇ ਹੀ ਅੱਜ ਕਿੰਗ ਮੇਕਰ ਦੀ ਭੂਮਿਕਾ ਨਿਭਾਈ। ਇਸ ਮੌਕੇ ਤੇ ਵਿਧਾਇਕ ਕਰਮਬੀਰ ਸਿੰਘ ਘੁੰਮਣ ਨੇ ਆਪ ਅਤੇ ਬੀਜੇਪੀ ਦੇ ਕੌਂਸਲਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਅਸੀਂ Talwara ਸ਼ਹਿਰ ਦੇ ਡਿਵੈਲਪਮੈਂਟ ਪੂਰੀ ਤਨਦੇਹੀ ਨਾਲ ਕਰਾਂਗੇ। ਇਸ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਸਨ। ਪਬਲਿਕ ਸਪੋਰਟ ਨਿਊਜ਼ ਦੇ ਨਾਲ Talwara ਤੋਂ ਮੁਕੇਸ਼ ਸ਼ਰਮਾ ਦੀ ਰਿਪੋਰਟ।
ਅੱਜ ਬਹੁਤ ਖੁਸ਼ੀ ਦਾ ਸਮਾਂ Talwara ਸ਼ਹਿਰ ਵਾਸੀਆਂ ਲਈ। Talwara ਸ਼ਹਿਰ ਵਾਸੀਆਂ ਦੀ ਜਿਹੜੀ ਟੀਮ ਹੈ, ਉਹਨਾਂ ਦੇ ਵਾਸਤੇ ਅੱਜ ਨਗਰ ਕੌਂਸਲ ਦੇ ਪ੍ਰਧਾਨ ਦੀ ਔਰ ਮੀਤ ਪ੍ਰਧਾਨ ਦੀ ਚੋਣ ਜਿਹੜੀ ਹੋ- ਹੋਣੀ ਸੀਗੀ ਔਰ ਉਹਦੇ ਵਿੱਚ ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਤੇ ਸਮੂਹ ਕੌਂਸਲਰਾਂ ਨੇ ਆਪਣੀ ਵੋਟ ਦੇ ਜ਼ਰੀਏ ਚੁਣਿਆ। ਔਰ ਮੈਂ ਧੰਨਵਾਦ ਕਰਦਾ ਤੇ ਆਪਣੇ ਆਮ ਆਦਮੀ ਪਾਰਟੀ ਦੇ ਕੌਂਸਲਰ ਸਾਹਿਬਾਨ ਦਾ ਔਰ ਸਾਡੇ ਬੀਜੇਪੀ ਦੇ ਕੌਂਸਲਰ ਸਾਹਿਬਾਨ ਦਾ ਵੀ, ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਸਮਰਥਨ ਦਿੱਤਾ। ਔਰ ਸਰਬਸੰਮਤੀ ਦੇ ਨਾਲ ਮੀਤ ਪ੍ਰਧਾਨ ਦੀ ਚੋਣ ਹੋਈ ਹੈ ਔਰ ਪ੍ਰਧਾਨ ਦੀ ਚੋਣ ਦੇ ਵਿੱਚ ਜਿਹੜੀਆਂ ਅੱਠ ਵੋਟਾਂ ਨੇ, ਉਹ ਸਾਡੇ ਪ੍ਰਧਾਨ ਜੀ ਹਰਸ਼ ਕੁਮਾਰ ਆਸ਼ੂ ਅਰੋੜਾ ਜੀ ਨੂੰ ਮਿਲੀਆਂ ਨੇ ਔਰ ਸਰਬਸੰਮਤੀ ਦੇ ਨਾਲ ਅੰਕੁਰ ਸੂਦ ਨੂੰ ਜਿਹੜਾ ਇਹ ਮੀਤ ਪ੍ਰਧਾਨ ਸਮੂਹ ਕੌਂਸਲਰਾਂ ਵੱਲੋਂ ਜਿਹੜਾ ਚੁਣਿਆ ਗਿਆ ਹੈ। ਔਰ ਮੈਂ Talwara ਸ਼ਹਿਰ ਵਾਸੀਆਂ ਦਾ ਜਿੱਥੇ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਆਮ ਘਰਾਂ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਇਸ ਵਾਰ ਮੌਕਾ ਦਿੱਤਾ ਸੀਗਾ ਨਗਰ ਕੌਂਸਲ ਦੀ ਚੋਣ ਲੜਨ ਦਾ, ਸ਼ਹਿਰ ਦੀ ਸੇਵਾ ਕਰਨ ਦਾ। ਔਰ ਅਸੀਂ ਯਕੀਨ ਦਿਵਾਉਂਦੇ ਹਾਂ ਸ਼ਹਿਰ ਵਾਸੀਆਂ ਨੂੰ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਕੰਮ ਕੀਤੇ ਨੇ ਸ਼ਹਿਰ ਵਾਸਤੇ ਔਰ ਆ ਜਿਹੜਾ ਸਮਾਂ ਤੁਸੀਂ ਸਾਨੂੰ ਦਿੱਤਾ ਆ, ਇਹਦੇ ਵਿੱਚ ਵੀ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਸੋਚਿਆ ਜਾਊਗਾ, ਸ਼ਹਿਰ ਦੀ ਤਰੱਕੀ ਕਰਾਵਾਂਗੇ। ਜਿਹੜੇ ਕੰਮ ਪਿਛਲੀਆਂ ਸਰਕਾਰਾਂ ਲੰਬੇ ਸਮੇਂ ਤੋਂ ਨਹੀਂ ਕਰ ਸਕੇ, ਉਹ ਅਸੀਂ ਸ਼ਹਿਰ ਦੀ ਤਰੱਕੀ ਵਾਸਤੇ ਕਰਾਂਗੇ। ਸਾਡਾ ਮੋਟਿਵ ਵੀ ਇਹ ਸੀਗਾ, ਜਦੋਂ ਅਸੀਂ ਚੋਣ ਲੜਦੇ ਸੀਗੇ ਉਦੋਂ ਵੀ ਅਸੀਂ ਇੱਕੋ ਹੀ ਏਜੰਡਾ ਲੈ ਕੇ ਲੋਕਾਂ ਦੇ ਵਿੱਚ ਗਏ ਹਾਂ ਕਿ ਇਸ ਵਾਰ ਜਿਹੜੀ ਵੋਟ ਹੈ, ਇਹ ਡਿਵੈਲਪਮੈਂਟ ਨੂੰ ਪੈਣੀ ਚਾਹੀਦੀ ਹੈ ਔਰ ਲੋਕਾਂ ਨੇ ਸਾਨੂੰ ਸਾਥ ਦਿੱਤਾ ਹੈ। ਮੈਂ Talwara ਸ਼ਹਿਰ ਵਾਸੀਆਂ ਦਾ ਔਰ ਆਮ ਆਦਮੀ ਪਾਰਟੀ ਦੇ ਸਾਰੇ ਹੀ ਕੌਂਸਲਰ, ਸਾਡੇ ਸੀਨੀਅਰ ਕੌਂਸਲਰ ਛਿੰਦਾ ਜੀ, ਸਾਡੇ ਸੈਕੰਡ ਟਾਈਮ ਬਣੇ ਕੌਂਸਲਰ ਕਲਾਵਤੀ ਜੀ, ਸਾਡੇ ਪਹਿਲੀ ਵਾਰ ਕੌਂਸਲਰ ਬਣੇ ਪ੍ਰਿੰਸ ਗਿੱਲ ਜੀ, ਆਮ ਆਦਮੀ ਪਾਰਟੀ ਦੇ ਪੁਰਾਣੇ ਆਗੂ ਸੀਗੇ, ਸਾਡੇ ਪੁਰਾਣੇ ਜਿਹੜੇ ਸਾਥੀ ਨੇ ਪ੍ਰਦੀਪ ਸ਼ਰਫੀ ਜੀ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਬੀਜੇਪੀ ਦੇ ਜਿਹੜੇ ਸਾਡੇ ਕੌਂਸਲਰ ਨੇ ਪਠਾਨੀਆ ਸਾਹਿਬ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਡਿਵੈਲਪਮੈਂਟ ਨੂੰ ਸਾਥ ਦਿੱਤਾ ਹੈ, ਡਿਵੈਲਪਮੈਂਟ ਕਰਾਉਣ ਵਾਲੀ ਪਾਰਟੀ ਨੂੰ ਸਾਥ ਦਿੱਤਾ ਹੈ ਔਰ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਧੰਨਵਾਦ। ਔਰ ਵਾਈਸ ਪ੍ਰਧਾਨ ਔਰ ਪ੍ਰਧਾਨ ਜੀ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ।
ਨੇ ਮੈਨੂੰ ਇੰਨਾ ਮਾਣ ਬਖਸ਼ਿਆ, ਇਸ ਤੋਂ ਵੱਧ ਮੇਰੇ ਤੋਂ ਕੋਈ ਲਫ਼ਜ਼ ਨਹੀਂ ਹੈ। ਧੰਨਵਾਦ ਸਾਰਿਆਂ ਦਾ।
ਅੰਕੁਸ਼ ਬੋਲ, ਅੰਕੁਸ਼ ਨੂੰ ਬੁਲਾ ਦਿਓ।
ਸਭ ਤੋਂ ਪਹਿਲੇ ਬਹੁਤ ਬਹੁਤ ਧੰਨਵਾਦ ਜੀ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਦਾ, ਜਿਨ੍ਹਾਂ ਦੇ ਅਹ, ਸਹਿਯੋਗ ਤੇ ਜਿਹੜਾ ਅੱਜ ਮੈਨੂੰ ਨਿਰਵਿਰੋਧ ਸਰਬਸੰਮਤੀ ਨਾਲ ਮੀਤ ਪ੍ਰਧਾਨ ਚੁਣਿਆ ਗਿਆ। ਨਾਲ ਹੀ ਆਮ ਆਦਮੀ ਪਾਰਟੀ ਸਮੁੱਚੀ ਲੀਡਰਸ਼ਿਪ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਹਿਯੋਗ ਸਮਝਿਆ।